ਅੱਜ ਆਪਾਂ ਬਣਾਵਾਂਗੇ ਕਣਕ ਦਾ ਦਲੀਆ, ਜਿਹੜਾ ਕਿ ਬਹੁਤ ਹੀ ਹੈਲਦੀ ਤੇ ਟੇਸਟੀ ਬਣ ਕੇ ਤਿਆਰ ਹੁੰਦਾ। ਇਹ ਆਪਾਂ ਬਣਾਵਾਂਗੇ ਗੁੜ ਦੇ ਵਿੱਚ। ਗੁੜ ਵਿੱਚ ਦਲੀਆ ਬਣੇ ਹੋਏ ਦਾ ਤਾਂ ਜੇ ਸਵਾਦ ਹੀ ਵੱਖਰਾ ਹੁੰਦਾ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਮੋਤੀਆਂ ਵਾਂਗੂ ਇਹ ਆਪਣਾ ਦਲੀਆ ਬਣ ਕੇ ਤਿਆਰ ਹੋਏਗਾ। ਜਦੋਂ ਖਾਵਾਂਗੇ ਨਾ, ਮੂੰਹ 'ਚ ਘੁਲਦਾ ਜਾਏਗਾ, ਇੰਨਾ ਸੌਫਟ ਤੇ ਨਰਮ ਲੱਗੇਗਾ। ਤੇ ਇਹ ਆਪਾਂ ਕੜਾਹੀ ਦੇ ਵਿੱਚ ਅੱਜ ਦਲੀਆ ਬਣਾ ਕੇ ਤਿਆਰ ਕਰਾਂਗੇ। 2 ਚਮਚ ਆਪਾਂ ਇੱਥੇ ਦੇਸੀ ਘਿਓ ਲਿਆ ਤੇ ਥੋੜ੍ਹੇ ਜਿਹੇ ਡਰਾਈ ਫਰੂਟ ਲਏ ਨੇ, ਬਦਾਮ ਲਏ ਨੇ ਥੋੜ੍ਹੇ ਜਿਹੇ, ਕਾਜੂ ਤੇ ਖੋਪਾ ਗਰੀ ਤੇ ਥੋੜ੍ਹੇ ਜਿਹੇ ਆਪਾਂ ਪਿਸਤੇ ਪਾਏ ਨੇ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ ਤੇ ਬਸ ਇਹਨਾਂ ਹਲਕਾ ਜਿਹਾ ਰੰਗ ਬਦਲ ਦਿਆਂਗੇ, ਜ਼ਿਆਦਾ ਨਹੀਂ ਬਦਲਾਂਗੇ। ਤੇ ਤੁਸੀਂ ਇਸ ਦੀ ਦੇਸੀ ਘਿਓ ਦੀ ਜਗ੍ਹਾ ਤੇ ਨਾ ਰਿਫਾਈਨਡ ਜਾਂ ਡਾਲਡਾ ਘਿਓ ਵੀ ਪਾ ਸਕਦੇ ਹੋ। ਦੋਨੋਂ ਘਿਓ, ਦੇਸੀ ਘਿਓ ਤੇ ਡਾਲਡਾ ਮਿਕਸ ਵੀ ਕਰ ਸਕਦੇ ਹੋ। ਇਹ ਮੈਂ ਸਾਰੀ Recipe ਅੱਜ ਨਾ ਦੇਸੀ ਘਿਓ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੀ। ਤੇ ਇਹ ਹਲਕਾ ਜਿਹਾ ਜਿਹੜਾ ਆਪਣਾ ਡਰਾਈ ਫਰੂਟ ਰੋਸਟ ਹੋ ਗਿਆ, ਰੰਗ ਬਦਲ ਕੇ, ਹੁਣ ਆਪਾਂ ਇਸ ਨੂੰ ਕੱਢ ਲਾਂਗੇ, ਕਿਉਂਕਿ ਇਹ ਗਰਮ ਬਹੁਤ ਹੈ ਤੇ ਇਹ ਆਪਣੀ ਹੀਟ ਦੇ ਨਾਲ ਵੀ ਰੰਗ ਹੋਰ ਬਦਲ ਜਾਏਗਾ। ਕੜਾਹੀ ਵਿੱਚ ਨਾ ਥੋੜ੍ਹਾ ਜਿਹਾ ਘਿਓ ਬਚ ਗਿਆ ਸੀ ਤੇ ਇਸ ਦੇ ਵਿੱਚ ਨਾ 2 ਵੱਡੇ ਚਮਚ ਆਪਾਂ ਦੇਸੀ ਘਿਓ ਹੋਰ ਪਾ ਲਿਆ। ਤੇ ਇੱਥੇ ਇੱਕ ਕੌਲੀ ਆਪਾਂ ਕਣਕ ਦਾ ਦਲੀਆ ਲਿਆ। ਇਹ ਦਲੀਆ ਨਾ ਬਰੀਕ ਵੀ ਹੈ ਤੇ ਇਹ ਛਿਲਕੇ ਵਾਲਾ ਹੈ। ਤੇ ਇਸ ਘਿਓ ਦੇ ਵਿੱਚ ਆਪਾਂ ਇਸ ਦਲੀਏ ਨੂੰ ਭੁੰਨ ਲਾਂਗੇ। ਗੈਸ ਫਲੇਮ ਆਪਾਂ ਲੋ ਹੀ ਰੱਖਾਂਗੇ ਤੇ ਲਗਾਤਾਰ ਇਸ ਨੂੰ ਹਿਲਾਉਂਦੇ ਰਹਿਣਾ। ਜਿੰਨੇ ਇਹਨੂੰ ਗੈਸ ਘੱਟ ਤੇ ਆਪਾਂ ਭੁੰਨਾਂਗੇ ਨਾ, ਉਨਾ ਹੀ ਦਲੀਆ ਵਧੀਆ ਪਨੀਚੇਗਾ। ਤੇ ਜਦੋਂ ਪਨੀਚੇਗਾ ਨਾ, ਇਹ ਫੁੱਲਣਾ ਸ਼ੁਰੂ ਹੋ ਜਾਏਗਾ ਪੌਪਕੌਰਨ ਵਾਂਗੂ ਤੇ ਅਲੱਗ-ਅਲੱਗ ਹੋ ਜਾਏਗਾ ਤੇ ਰੰਗ ਵੀ ਇਸ ਦਾ ਬਦਲ ਜਾਏਗਾ। ਦਲੀਏ ਨੂੰ ਆਪਾਂ ਜਿੰਨਾ ਵਧੀਆ ਭੁੰਨ ਲਾਂਗੇ ਨਾ, ਉਨਾ ਹੀ ਜਿਹੜਾ ਦਲੀਆ ਆਪਣਾ ਵਧੀਆ ਬਣੇਗਾ, ਅਲੱਗ-ਅਲੱਗ ਬਣੇਗਾ, ਮੋਤੀਆਂ ਵਾਂਗੂ ਬਣ ਕੇ ਤਿਆਰ ਹੋਏਗਾ। ਤੇ ਇਹ ਜਿਹੜੇ ਆਪਣਾ ਦਲੀਆ ਫੁੱਲ ਵੀ ਗਿਆ ਪਹਿਲੇ ਨਾਲੋਂ ਤੇ ਇਸ ਦਾ ਰੰਗ ਵੀ ਬਦਲ ਗਿਆ। ਇੰਨਾ ਹੀ ਆਪਾਂ ਇਸ ਨੂੰ ਭੁੰਨਾਂਗੇ, ਇਸ ਤੋਂ ਬਾਅਦ ਬਿਲਕੁਲ ਨਹੀਂ ਭੁੰਨਾਂਗੇ। ਤੇ ਇੱਥੇ ਆਪਾਂ ਨਾ ਜਿਸ ਕੌਲੀ ਦੇ ਨਾਲ ਦਲੀਆ ਲਿਆ ਸੀ, ਉਸ ਕੌਲੀ ਦੇ ਨਾਲ ਆਪਾਂ 4 ਕੌਲੀਆਂ ਪਾਣੀ ਇਸ ਦੇ ਵਿੱਚ ਪਾਵਾਂਗੇ। ਇੱਕ ਕੌਲੀ ਆਪਾਂ ਇੱਥੇ ਠੰਡਾ ਪਾਣੀ ਪਹਿਲਾਂ ਪਾ ਲਾਂਗੇ, ਕਿਉਂਕਿ ਜਦੋਂ ਆਪਾਂ ਗਰਮ ਪਾਣੀ ਇਸ ਦੇ ਵਿੱਚ ਸ਼ੁਰੂ 'ਚ ਪਾਉਂਦੇ ਹਾਂ, ਛਿੱਟਾਂ ਬਹੁਤ ਉੱਡਦੀਆਂ, ਇਸ ਲਈ ਆਪਾਂ ਨਾ ਇਸ ਦੇ ਵਿੱਚ ਇੱਕ ਕੌਲੀ ਠੰਡਾ ਪਾਣੀ ਪਾ ਦਿੱਤਾ ਹੈ ਤੇ 3 ਕੌਲੀਆਂ ਆਪਾਂ ਪਾਣੀ ਗਰਮ ਕੀਤਾ ਸੀ, ਉਹ ਇਸ ਦੇ ਵਿੱਚ ਪਾ ਲਾਂਗੇ। ਇੱਕ ਕੌਲੀ ਆਪਾਂ ਪਾਈਏ ਦਲੀਏ ਦੀ ਤੇ 4 ਕੌਲੀਆਂ ਇਸ ਦੇ ਵਿੱਚ ਆਪਾਂ ਪਾਣੀ ਪਾ ਦਿੱਤਾ। ਇਸ ਨੂੰ ਆਪਾਂ ਮਿਕਸ ਕਰ ਲਾਂਗੇ ਤੇ ਗੈਸ ਫਲੇਮ ਆਪਾਂ ਇੱਥੇ ਲੋ ਹੀ ਰੱਖਾਂਗੇ। ਹੁਣ ਆਪਾਂ ਦਲੀਏ ਦੇ ਵਿੱਚ ਇੱਕ ਖਾਸ ਚੀਜ਼ ਪਾਉਣੀ ਹੈ, ਜਿਹੜੀ ਦਲੀਏ ਦੇ ਟੇਸਟ ਨੂੰ ਹੋਰ ਵੀ ਦੁੱਗਣਾ ਕਰੇਗੀ। ਇਸ ਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਆਪਾਂ ਨਮਕ। ਗੁੜ ਵਾਲੇ ਦਲੀਏ ਦੇ ਵਿੱਚ ਜੇਕਰ ਆਪਾਂ ਨਮਕ ਪਾ ਲੈਂਦੇ ਹਾਂ ਤੇ ਦਲੀਏ ਦਾ ਜਿਹੜਾ ਸਵਾਦ ਹੈ ਹੋਰ ਵੀ ਵੱਧ ਜਾਂਦਾ ਹੈ। ਹੁਣ ਆਪਾਂ ਇਸ ਨੂੰ ਢੱਕ ਕੇ ਪਕਾਉਣਾ ਓਨਾ ਟਾਈਮ ਤੱਕ ਜਦ ਤੱਕ ਪੂਰਾ ਪਾਣੀ ਇਸ ਦਾ ਸੁੱਕ ਨਹੀਂ ਜਾਂਦਾ। ਵਿੱਚੋਂ ਆਪਾਂ ਇਸ ਨੂੰ ਹਿਲਾ ਵੀ ਲੈਣਾ 1 ਤੋਂ 2 ਵਾਰ। ਇੱਕ ਆਪਾਂ ਪੈਨ ਲਿਆ, ਜਿਸ ਕੌਲੀ ਨਾਲ ਆਪਾਂ ਦਲੀਆ ਲਿਆ ਸੀ ਉਹੀ ਕੌਲੀ ਆਪਾਂ ਪਾਣੀ ਦੀ ਪਾ ਦਿੱਤੀ ਹੈ ਤੇ ਉਸੇ ਕੌਲੀ ਦੇ ਨਾਲ ਹੀ ਆਪਾਂ ਇੱਕ ਕੌਲੀ ਗੁੜ ਦੀ ਪਾਵਾਂਗੇ। ਗੁੜ ਨੂੰ ਆਪਾਂ ਪਹਿਲਾਂ ਤੋੜ ਲਿਆ ਤੇ ਇਸ ਪਾਣੀ ਦੇ ਵਿੱਚ ਆਪਾਂ ਮੈਲਟ ਕਰਾਂਗੇ। ਇਸ ਨੂੰ ਕੋਈ ਵੱਧ ਨਹੀਂ ਜੇ ਪਕਾਉਣਾ। ਜਦੋਂ ਇਹ ਆਪਣਾ ਗੁੜ ਮੈਲਟ ਹੋ ਜਾਏਗਾ ਤਾਂ ਹਲਕਾ ਜਿਹਾ ਇਸ ਨੂੰ ਆਪਾਂ ਉਬਾਲ ਦੇ ਦਿਆਂਗੇ, ਬਸ ਇੰਨਾ ਹੀ। ਤੁਸੀਂ ਗੁੜ ਦੀ ਜਗ੍ਹਾ ਤੇ ਸ਼ੱਕਰ ਵੀ ਪਾ ਸਕਦੇ ਹੋ ਤੇ ਸ਼ੱਕਰ ਪਰ ਗੁੜ ਨਾਲੋਂ ਵੱਧ ਪੈਂਦੀ ਹੈ।
ਜੇਕਰ ਤੁਹਾਨੂੰ ਥੋੜਾ ਜਿਹਾ ਮਿੱਠਾ ਲਾਈਟ ਪਸੰਦ ਹੈ ਤੇ ਫਿਰ ਤੁਸੀਂ ਪੌਣੀ ਕੌਲੀ ਗੁੜ ਦੀ ਪਾ ਸਕਦੇ ਹੋ, ਤੇ ਜੇਕਰ ਸ਼ੱਕਰ ਪਾਉਣੀ ਹੈ ਤੇ ਸ਼ੱਕਰ ਤੁਹਾਨੂੰ ਵੱਧ ਪਾਣੀ ਪਏਗੀ, 1.5 ਕੌਲੀ ਦੇ ਕਰੀਬ ਪਾਣੀ ਪਏਗੀ, ਕਿਉਂਕਿ ਗੁੜ ਦੇ ਵਿੱਚ ਮਿੱਠਾ ਤੇਜ਼ ਹੁੰਦਾ ਤੇ ਸ਼ੱਕਰ ਦੇ ਵਿੱਚ ਮਿੱਠਾ ਘੱਟ ਹੁੰਦਾ ਜੀ। ਮੈਲਟ ਹੋ ਗਿਆ ਆਪਣਾ ਸਾਰਾ ਗੁੜ ਤੇ ਇੱਧਰ ਜਿਹੜਾ ਦਲੀਏ ਨੇ ਸਾਰਾ ਪਾਣੀ ਪੀ ਲਿਆ, ਇਹ ਤੁਸੀਂ ਵੇਖੋ ਵਧੀਆ ਸੁੱਕ ਗਿਆ। ਭੁੰਨੇ ਹੋਏ ਦਲੀਏ ਦੇ ਵਿੱਚ ਪਾਣੀ ਆਪਣੇ ਕੋਲ ਵੱਧ ਵੀ ਪੈ ਜਾਵੇ ਤੇ ਫਿਰ ਵੀ ਦਲੀਆ ਆਪਣਾ ਅਲੱਗ-ਅਲੱਗ ਬਣਦਾ ਜੀ। ਤੇ ਇਸ ਨੂੰ ਆਪਾਂ ਹੁਣ ਚੈੱਕ ਕਰ ਲਾਂਗੇ। ਆਪਾਂ ਇਸ ਨੂੰ ਖਾ ਕੇ ਚੈੱਕ ਕਰ ਲਾਂਗੇ, ਹੱਥ ਨਾਲ ਵੀ ਕਰ ਸਕਦੇ ਹਾਂ, ਖਾ ਕੇ ਵੀ ਦੇਖ ਸਕਦੇ। ਜੇਕਰ ਇੱਥੇ ਆਪਾਂ ਨੂੰ ਕਸਰ ਲੱਗੇ ਕਿ ਹਲਕਾ ਜਿਹਾ ਆਪਣਾ ਦਲੀਆ ਕੱਚਾ ਹੈ ਤੇ ਫਿਰ ਆਪਾਂ ਇੱਥੇ ਪਾਣੀ ਪਾ ਕੇ ਇਹਨੂੰ ਥੋੜੀ ਦੇਰ ਵਾਸਤੇ ਹੋਰ ਪਕਾ ਸਕਨੇ। ਪਰ ਦਲੀਆ ਆਪਣਾ ਵਧੀਆ ਨਰਮ ਹੋ ਗਿਆ ਤੇ ਇਸ ਦੇ ਵਿੱਚ ਨਾ ਆਪਾਂ ਹੁਣ ਗੁੜ ਵਾਲਾ ਪਾਣੀ ਪਾ ਲੈਣਾ ਹੈ। ਇਸ ਨੂੰ ਛਾਣ ਕੇ ਆਪਾਂ ਇਸ ਦੇ ਵਿੱਚ ਪਾਵਾਂਗੇ। ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਦਲੀਏ ਦੇ ਵਿੱਚ ਇਹ ਜਿਹੜਾ ਗੁੜ ਵਾਲਾ ਪਾਣੀ ਰਚ ਜਾਵੇ। ਜੇਕਰ ਤੁਸੀਂ ਖੰਡ ਵਾਲਾ ਬਣਾਉਣਾ ਹੈ ਤੇ ਫਿਰ ਤੁਸੀਂ ਜਦੋਂ ਆਪਾਂ ਗੁੜ ਵਾਲਾ ਪਾਣੀ ਪਾਏ ਉਸ ਟਾਈਮ ਤੁਸੀਂ ਖੰਡ ਵੀ ਪਾ ਸਕਦੇ ਜੀ, ਖੰਡ ਵਾਲਾ ਦਲੀਆ ਬਣ ਜਾਏਗਾ। ਤੇ ਹੁਣ ਬਸ ਆਪਣਾ ਬਹੁਤ ਜਲਦੀ ਦਲੀਆ ਬਣ ਕੇ ਤਿਆਰ ਹੋ ਜਾਏਗਾ। ਤੇ ਜੋ ਆਪਾਂ ਡਰਾਈ ਫਰੂਟ ਭੁੰਨ ਕੇ ਰੱਖੇ ਸੀ ਨਾ, ਉਹ ਇਸ ਦੇ ਵਿੱਚ ਹੁਣ ਆਪਾਂ ਪਾ ਲੈਣੇ ਆ। ਤੇ ਤੁਸੀਂ ਚਾਹੋ ਤਾਂ ਆਪਣੀ ਮਨਪਸੰਦ ਡਰਾਈ ਫਰੂਟ ਕੋਈ ਹੋਰ ਵੀ ਪਾਣਾ ਚਾਹੋ ਨਾ, ਉਹ ਵੀ ਪਾ ਸਕਦੇ ਜੀ। ਤੇ ਥੋੜੀ ਜਿਹੀ ਆਪਾਂ ਇਸ ਦੇ ਵਿੱਚ ਪਾਵਾਂਗੇ ਸੌਗੀ, ਕਿਸ਼ਮਿਸ਼ ਪਾਵਾਂਗੇ। ਇਹਨੂੰ ਆਪਾਂ ਨਹੀਂ ਸੀ ਭੁੰਨਿਆ, ਇਹ ਆਪਣੇ ਆਪ ਇਸ ਦੇ ਵਿੱਚ ਫੁੱਲ ਜੇਗੀ ਹੁਣ ਜਿਵੇਂ ਸੇਕ ਲੱਗੇਗਾ ਨਾ। ਤੇ ਹੁਣ ਆਪਾਂ ਇਸ ਨੂੰ ਢੱਕ ਕੇ ਪਕਾਵਾਂਗੇ ਜਦ ਤੱਕ ਇਹ ਸਾਰਾ ਜਿਹੜਾ ਗੁੜ ਵਾਲਾ ਪਾਣੀ ਸੋਕ ਨਹੀਂ ਲੈਂਦਾ ਦਲੀਆ ਆਪਣਾ। ਦਲੀਏ ਨੂੰ ਆਪਾਂ ਗੈਸ ਲੋ ਤੇ ਹੀ ਹੁਣ ਪਕਾਵਾਂਗੇ ਜਦ ਤੱਕ ਇਸ ਦੇ ਵਿੱਚ ਪਾਣੀ ਪੂਰਾ ਸੁੱਕ ਨਹੀਂ ਜਾਂਦਾ। ਤੁਸੀਂ ਮੇਰੀ ਵੀਡੀਓ ਨੂੰ ਲਾਈਕ ਨਹੀਂ ਜੇ ਕਰਦੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਲਾਈਕ ਕਰਦੇ ਹੋ ਤੇ ਸਾਨੂੰ ਚੰਗਾ ਲੱਗਦਾ, ਖੁਸ਼ੀ ਮਿਲਦੀ। ਕਮੈਂਟ ਕਰਦੇ ਹੋ, ਅਸੀਂ ਪੜ੍ਹਦੇ ਹਾਂ ਤੇ ਉਹ ਵੀ ਸਾਨੂੰ ਬਹੁਤ ਹੀ ਚੰਗਾ ਲੱਗਦਾ ਹੈ। ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੇਕਰ ਤੁਸੀਂ ਹਾਲੇ ਤੱਕ ਨਹੀਂ ਜੇ ਕੀਤਾ। ਤੇ ਦਲੀਆ ਆਪਣਾ ਬਣ ਕੇ ਹੋ ਗਿਆ ਤਿਆਰ। ਇਸ ਦੇ ਵਿੱਚ ਨਾ ਆਪਾਂ ਇੱਕ ਚਮਚ ਹੋਰ ਦੇਸੀ ਘਿਓ ਦਾ ਪਾ ਲਾਂਗੇ। ਉੱਪਰੋਂ ਜਿਹੜਾ ਦੇਸੀ ਘਿਓ ਪਾਣੇ ਨਾ, ਉਸ ਦਾ ਜਿਹੜਾ ਟੇਸਟ ਹੈ ਨਾ, ਖੁਸ਼ਬੂ ਬਹੁਤ ਵਧੀਆ ਆਉਂਦੀ ਫਿਰ ਦਲੀਏ ਦੇ ਵਿੱਚ। ਦਲੀਏ ਦੇ ਵਿੱਚ ਪਾਣੀ ਸਾਰਾ ਸੁੱਕ ਗਿਆ ਤੇ ਇਸ ਨੂੰ ਆਪਾਂ ਹੁਣ 5 ਤੋਂ 10 ਮਿੰਟ ਵਾਸਤੇ ਢੱਕ ਕੇ ਰੱਖ ਦਿਆਂਗੇ। ਇਹ ਦਲੀਆ ਆਪਣਾ ਵਧੀਆ ਮੋਤੀਆਂ ਵਾਂਗੂ ਅਲੱਗ-ਅਲੱਗ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਹੈਲਦੀ ਤੇ ਟੇਸਟੀ ਗੁੜ ਵਾਲਾ ਦਲੀਆ ਆਪਣਾ ਬਣ ਕੇ ਤਿਆਰ ਹੋ ਗਿਆ। ਡਾਕਟਰ ਵੀ ਕਹਿੰਦੇ ਆ ਕਿ ਹਫ਼ਤੇ 'ਚ 2 ਤੋਂ 3 ਵਾਰ ਆਪਾਂ ਨੂੰ ਦਲੀਆ ਜ਼ਰੂਰ ਖਾਣਾ ਚਾਹੀਦਾ, ਕਿਉਂਕਿ ਇਹ ਤਾਕਤ ਦਾ ਖਜ਼ਾਨਾ ਹੈ। ਤੇ ਇਸੇ ਤਰੀਕੇ ਨਾਲ ਤੁਸੀਂ ਗੁੜ ਵਾਲਾ ਦਲੀਆ ਜ਼ਰੂਰ ਬਣਾ ਕੇ ਵੇਖਿਓ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਤੁਸੀਂ ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਲਾਈਕ ਸ਼ੇਅਰ ਕਰਦੇ ਹੋ ਤਾਂ ਸਾਡਾ ਹੌਸਲਾ ਵੱਧਦਾ ਹੈ। ਤੇ ਜੇਕਰ ਅੱਜ ਦੀ Recipe ਤੁਹਾਨੂੰ ਦਲੀਆ ਬਣਾਉਣ ਦੀ ਚੰਗੀ ਲੱਗੀ ਹੋਵੇ ਤੇ ਫਿਰ ਮੈਨੂੰ ਇੱਕ ਕਮੈਂਟ ਤੁਸੀਂ ਕਰਕੇ ਜ਼ਰੂਰ ਦੱਸਿਓ ਤੁਹਾਨੂੰ Recipe ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ Recipe ਦੇ ਨਾਲ। ਧੰਨਵਾਦ।